ਦੋ ਬੇਰੁਜ਼ਗਾਰ ਨੌਜਵਾਨ ਆਪਣੀਆਂ ਮੰਗਾਂ ਮਨਾਉਣ ਨੂੰ ਲੈ ਕੇ ਚੜ੍ਹੇ ਪਾਣੀ ਵਾਲੀ ਟੈਂਕੀ ਤੇ। ਜਿਹੜੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ, ਇਹ ਪਿੰਡ ਸੰਧਵਾਂ ਦੀਆਂ ਤਸਵੀਰਾਂ ਹਨ, ਜਿੱਥੇ ਕਿ ਸਰਦਾਰ ਕੁਲਤਾਰ ਸਿੰਘ ਸੰਧਵਾਂ, ਜੋ ਕਿ ਡਿਪਟੀ ਸਪੀਕਰ ਹਨ, ਉਹਨਾਂ ਦਾ ਜੱਦੀ ਪਿੰਡ ਦੱਸਿਆ ਜਾਂਦਾ ਹੈ। ਉੱਥੇ ਦੋ ਨੌਜਵਾਨ ਪਾਣੀ ਵਾਲੀ ਟੈਂਕੀ ਤੇ ਚੜ੍ਹ ਗਏ ਹਨ। ਉਹਨਾਂ ਦਾ ਮੰਗ ਹੈ ਕਿ ਜੋ ਸਿੱਖਿਆ ਅਤੇ ਸਿਹਤ ਵਿਭਾਗ ਦੇ ਵਿੱਚ ਪੈਂਡਿੰਗ ਪੋਸਟਾਂ ਪਈਆਂ ਹਨ, ਉੱਥੇ ਭਰਤੀ ਕੀਤੀ ਜਾਵੇ ਅਤੇ ਨਾਲ ਹੀ ਉਹਨਾਂ ਨੇ ਮੰਗ ਕੀਤੀ ਕਿ ਸਰਦਾਰ ਭਗਵੰਤ ਸਿੰਘ ਮਾਨ ਨੇ ਕਿਹਾ ਸੀ ਕਿ ਨੌਕਰੀ ਦੇ ਵਿੱਚ ਜੋ ਉਮਰ ਛੋਟ ਦਿੱਤੀ ਜਾਵੇਗੀ, ਪਰ ਅਜੇ ਤੱਕ ਉਹ ਨਹੀਂ ਦਿੱਤੀ। ਅਤੇ ਨਾਲ ਹੀ ਉਹਨਾਂ ਨੇ ਕਿਹਾ ਕਿ ਜੋ ਨੌਕਰੀ ਦੇਣ ਵਿੱਚ ਦੇਰੀ ਹੋ ਰਹੀ ਹੈ, ਉਸ ਦੇ ਨਾਲ ਜੋ ਨੌਜਵਾਨ ਹਨ ਉਹ ਵੀ ਓਵਰ ਓਵਰ ਏਜ ਹੋ ਜਾਣਗੇ, ਜਿਸ ਨਾਲ ਕਿ ਨੁਕਸਾਨ ਹੋਵੇਗਾ। ਅਤੇ ਅਸੀਂ ਮੰਗ ਕਰਦੇ ਹਾਂ ਕਿ ਭਗਵੰਤ ਸਿੰਘ ਮਾਨ, ਜੋ ਸੀ ਐਮ ਪੰਜਾਬ ਹਨ, ਉਹਨਾਂ ਦੇ ਵੱਲੋਂ ਜੋ ਉਮਰ ਦੀ ਛੋਟ ਦਿੱਤੀ ਜਾਵੇ ਅਤੇ ਨਾਲ ਹੀ ਨੌਕਰੀ ਦੇ ਪ੍ਰਬੰਧ ਕੀਤੇ ਜਾਣ। ਨਾਲ ਹੀ ਉਹਨਾਂ ਨੇ ਕਿਹਾ ਕਿ ਜੋ ਅਜੇ ਤੱਕ ਸਿੱਖਿਆ ਵਿਭਾਗ ਦੇ ਵੱਲੋਂ ਪੇਪਰ ਵੀ ਨਹੀਂ ਲਏ ਗਏ, ਉਹਨਾਂ ਕਿਹਾ ਕਿ ਪੇਪਰ ਲੈ ਕੇ ਸਾਨੂੰ ਨੌਕਰੀਆਂ 'ਤੇ ਭੇਜਿਆ ਜਾਵੇ। ਇਹਨਾਂ ਮੰਗਾਂ ਨੂੰ ਲੈ ਕੇ ਦੋ ਨੌਜਵਾਨ ਅੱਜ ਪਿੰਡ ਸੰਧਵਾਂ ਦੇ ਵਿੱਚ ਪਾਣੀ ਵਾਲੀ ਟੈਂਕੀ ਉੱਪਰ ਚੜ੍ਹ ਗਏ ਹਨ। ਉਹਨਾਂ ਨੇ ਕਿਹਾ ਹੈ ਕਿ ਸਾਡੀ ਸੀਐਮ ਨਾਲ ਮੀਟਿੰਗ ਨਹੀਂ ਹੋਣ ਦਿੱਤੀ ਅਤੇ ਨਾ ਹੀ ਸਾਨੂੰ ਫਰੀਦਕੋਟ ਦੇ ਵਿੱਚ ਐਂਟਰ ਕਰਨ ਦਿੱਤਾ ਗਿਆ ਅਤੇ ਉਹਨਾਂ ਨੇ ਇਹ ਵੀ ਐਲਾਨ ਕੀਤਾ ਕਿ ਜਦੋਂ ਤੱਕ ਸਾਡੀ ਇਹ ਮੰਗਾਂ ਪੂਰੀਆਂ ਨਹੀਂ ਹੁੰਦੀਆਂ ਜਾਂ ਸੀਐਮ ਸਾਹਿਬ ਨਾਲ ਸਾਡੀ ਗੱਲ ਨਹੀਂ ਹੁੰਦੀ, ਉਦੋਂ ਤੱਕ ਇਹ ਨੌਜਵਾਨ ਟੈਂਕੀ ਤੋਂ ਥੱਲੇ ਨਹੀਂ ਉਤਰਨ। ਇਹਨਾਂ ਵਿਚਾਰਾਂ ਦਾ ਪ੍ਰਗਟਾਵਾ ਕੀਤਾ ਹੈ ਬੇਰੁਜ਼ਗਾਰ ਸੰਘਰਸ਼ ਸੰਘਰਸ਼ ਕਮੇਟੀ ਦੇ ਜੋ ਪ੍ਰਧਾਨ ਆ ਉਹਨਾਂ ਨੇ ਅਤੇ ਨਾਲ ਹੀ ਉਹਨਾਂ ਨੇ ਕਿਹਾ ਕਿ ਇਹ ਸੰਘਰਸ਼ ਉਨੀ ਦੇਰ ਤੱਕ ਜਾਰੀ ਰਹੇਗਾ ਜਦੋਂ ਤੱਕ ਸਾਡੇ ਨਾਲ ਸੀਐਮ ਭਗਵੰਤ ਸਿੰਘ ਮਾਨ ਮੀਟਿੰਗ ਨਹੀਂ ਕਰਦੇ।
ਮੇਰਾ ਨਾਮ ਹਰਜਿੰਦਰ ਸਿੰਘ ਝੁਨੀਰ ਹੈ। ਮੈਂ ਬੇਰੁਜ਼ਗਾਰ ਸਾਂਝਾ ਮੋਰਚਾ ਦਾ ਸੂਬਾ ਕਨਵੀਨਰ ਹਾਂ। ਪਿਛਲੇ ਲੰਬੇ ਸਮੇਂ ਤੋਂ ਅਸੀਂ ਮਾਸਟਰ ਕਾਡਰ ਦੀਆਂ ਸਾਰੀ ਸਾਰੇ ਵਿਸ਼ਿਆਂ ਦੀ ਭਰਤੀ ਦਾ ਇਸ਼ਤਿਹਾਰ ਦੀ ਮੰਗ ਕਰ ਰਹੇ ਹਾਂ। ਲੈਕਚਰਾਰ ਦੇ ਲੈਕਚਰਰ ਕਾਡਰ ਦੇ ਸਾਰੇ ਵਿਸ਼ਿਆਂ ਦੇ ਇਸ਼ਤਿਹਾਰ ਦੀ ਗੱਲ ਕਰ ਰਹੇ ਹਾਂ। ਪਚਵੰਜਾ ਪਰਸੈਂਟ ਦੀ ਸ਼ਰਤ ਨੂੰ ਰੱਦ ਕੀਤਾ ਜਾਵੇ, ਇਹ ਮੰਗ ਕਰ ਰਹੇ ਹਾਂ। ਸਾਰੀਆਂ ਭਰਤੀਆਂ ਦੇ ਵਿੱਚ ਉਮਰ ਹੱਦ ਛੋਟ ਦਿੱਤੀ ਜਾਵੇ, ਜਿਹੜੇ ਮੁੱਖ ਮੰਤਰੀ ਸਾਹਿਬ ਆਪ ਕਹਿੰਦੇ ਨੇ ਕਿ ਮੈਂ ਤੁਹਾਨੂੰ ਉਮਰ ਹੱਦ 'ਚ ਛੋਟ ਦਊਂ, ਅਸੀਂ ਉਹ ਮੰਗ ਕਰਦੇ ਹਾਂ। ਤੇ ਪਿਛਲੇ ਢਾਈ ਸਾਲਾਂ ਤੋਂ, ਤਿੰਨ ਸਾਢੇ ਤਿੰਨ ਸਾਲਾਂ ਤੋਂ ਆਰਟ ਐਂਡ ਕਰਾਫਟ ਦੀ ਇੱਕ ਭਰਤੀ ਦਾ ਪੇਪਰ ਤੱਕ ਨਹੀਂ ਲਿਆ ਇਸ ਸਰਕਾਰ ਨੇ। ਅਸੀਂ ਚਾਹੁੰਦੇ ਹਾਂ ਕਿ ਉਹ ਪੇਪਰ ਲੈ ਕੇ ਜਿਹੜਾ ਬੇਰੁਜ਼ਗਾਰ ਨੂੰ ਸਕੂਲਾਂ 'ਚ ਭੇਜਿਆ ਜਾਵੇ। ਜੇਕਰ ਪੇਪਰ ਨਹੀਂ ਲਿਆ ਜਾਂਦਾ ਜਾਂ ਕਰ ਜਿਸ ਤਰ੍ਹਾਂ ਸਰਕਾਰ ਕਰ ਰਹੀ ਹੈ ਕਿ ਸਾਰੀਆਂ ਹੀ ਭਰਤੀਆਂ ਰੱਦ ਕਰ ਰਹੀ ਹੈ, ਨਵੀਂ ਭਰਤੀ ਕੋਈ ਵੀ ਨਹੀਂ ਕਰ ਰਹੀ, ਤਾਂ ਜਿਹੜੇ ਅੰਡਰੇਜ ਨੇ ਉਹ ਵੀ ਓਵਰੇਜ ਹੋ ਜਾਣਗੇ। ਇਹ ਸਾਡੀਆਂ ਤਮਾਮ ਮੰਗਾਂ ਨੇ। ਇਹਨਾਂ ਮੰਗਾਂ ਨੂੰ ਲੈ ਕੇ ਅਸੀਂ ਪਿਛਲੇ ਲੰਬੇ ਸਮੇਂ ਤੋਂ ਸੰਘਰਸ਼ ਕਰ ਰਹੇ ਹਾਂ। ਅਸੀਂ ਮੁੱਖ ਮੰਤਰੀ ਭਗਵੰਤ ਮਾਨ ਜੀ ਦੇ ਸ਼ਹਿਰ ਸੰਗਰੂਰ, ਉਹਨਾਂ ਦੀ ਕੋਠੀ ਅੱਗੇ ਇਹ ਫਰਿਆਦ ਲੈ ਕੇ ਜਾਂਦੇ ਹਾਂ ਕਿ ਮਾਨ ਸਾਹਿਬ, ਤੁਸੀਂ ਉਮਰ ਹੱਦ ਦਾ ਵਾਅਦਾ ਕੀਤਾ ਸੀ, ਉਮਰ ਹੱਦ 'ਚ ਛੋਟ ਦਿਓਗੇ, ਲੇਕਿਨ ਉੱਥੇ ਕੋਈ ਵੀ ਨਹੀਂ ਮਿਲਦਾ ਸਾਨੂੰ, ਸਿਵਾਏ ਡਾਂਗਾਂ ਤੋਂ, ਧੱਕਿਆਂ ਤੋਂ, ਜਾਂ ਪੱਗਾਂ ਰੋਲੀਆਂ ਜਾਂਦੀਆਂ ਨੇ, ਚੁੰਨੀਆਂ ਰੋਲੀਆਂ ਜਾਂਦੀਆਂ ਨੇ, ਹੋਰ ਕੁਝ ਨਹੀਂ ਮਿਲਦਾ। ਸਾਡੇ ਮਨ ਦੇ ਵਿੱਚ ਇਹ ਸੀਗਾ ਕਿ ਮੁੱਖ ਮੰਤਰੀ ਸਾਹਿਬ ਫਰੀਦਕੋਟ ਆ ਰਹੇ ਨੇ, ਆਜ਼ਾਦੀ ਦਾ ਦਿਹਾੜਾ ਹੈ, ਖੌਰੇ ਸਾਡੀ ਮੰਗ ਸੁਣੀ ਜਾਵੇ। ਪਰ ਜਦੋਂ ਅਸੀਂ ਫਰੀਦਕੋਟ ਦੇ ਵਿੱਚ ਪੈਰ ਰੱਖਿਆ ਤਾਂ ਉੱਥੇ ਪਤਾ ਲੱਗਿਆ ਉੱਥੇ ਆਮ ਕਿਸੇ ਆਮ ਬੰਦੇ ਦਾ ਐਂਟਰੀ ਹੈ ਨਹੀਂ ਗੀ।
ਉੱਥੇ ਸਿਰਫ ਤੇ ਸਿਰਫ ਆਮ ਆਦਮੀ ਪਾਰਟੀ ਦੇ ਜਿਹੜੇ ਇਹਨਾਂ ਦੇ ਭਮੱਕੜ ਨੇ, ਉਹਨਾਂ ਦੀ ਐਂਟਰੀ ਹੈ, ਜਾਂ ਤੁਹਾਨੂੰ ਕਿਤੇ ਮਰਜ਼ੀ ਤੁਸੀਂ ਤੁਸੀਂ ਦੇਖ ਲਓ, ਪੁਲਿਸ ਪ੍ਰਸ਼ਾਸਨ ਹੀ ਮਿਲੂਗਾ। ਤੇ ਅਸੀਂ ਉੱਥੇ ਮਿਲਣ ਦੇ ਲਈ ਗਏ ਸੀ, ਲੇਕਿਨ ਸਾਡੀ ਉੱਥੇ ਨੋ ਐਂਟਰੀ ਕਰ ਦਿੱਤੀ ਗਈ। ਇਸ ਗੱਲ ਤੋਂ ਨਿਰਾਸ਼ ਹੋ ਕੇ ਸਾਡੇ ਦੋ ਸਾਥੀ ਜਿਹੜੇ ਉਹ ਟੈਂਕੀ ਤੇ ਚੜ ਗਏ। ਕਹਿੰਦੇ ਜਦੋਂ ਤੱਕ ਭਗਵੰਤ ਮਾਨ ਜੀ ਸਾਡੇ ਨਾਲ ਮੀਟਿੰਗ ਨਹੀਂ ਕਰਦੇ, ਤਾਂ ਉਦੋਂ ਤੱਕ ਅਸੀਂ ਟੈਂਕੀ ਦੇ ਉੱਪਰ ਹੀ ਰਹਾਂਗੇ।
ਮੇਰਾ ਨਾਮ ਬਲਰਾਜ ਸਿੰਘ ਕੌਣੀ ਹੈ ਜੀ, ਤੇ ਜਿਹੜਾ ਸਾਡਾ ਪ੍ਰੋਟੈਸਟ ਹੈ ਇਹ ਸਾਂਝਾ ਹੈ, ਸਾਂਝੇ ਮੋਰਚੇ ਦਾ, ਸਿਹਤ ਤੇ ਸਿੱਖਿਆ ਦਾ ਜੀ। ਜਿਹੜੀਆਂ ਸਿਹਤ ਵਿਭਾਗ 'ਚ ਮਲਟੀਪਰਪਜ਼ ਹੈਲਥ ਵਰਕਰ ਮੇਲ ਦੀਆਂ ਪੋਸਟਾਂ ਨਿਕਲੀਆਂ ਦੋ ਸੌ ਸੱਤਰ ਜੀ, ਉਹਨਾਂ ਦੀ ਲਾਸਟ ਅਪਲਾਈ ਕਰਨ ਦੀ ਜਿਹੜੀ ਡੇਟ ਆ ਉਹ ਛੱਬੀ ਤਰੀਕ ਹੈ। ਤੇ ਭਗਵੰਤ ਮਾਨ ਨੇ, ਮੁੱਖ ਮੰਤਰੀ ਜੀ ਨੇ ਬਹੁਤ ਵਾਰੀ ਸਾਨੂੰ ਮਤਲਬ ਭਰੋਸਾ ਦਿੱਤਾ ਸੀ ਉਮਰ ਹੱਦ ਦਾ, ਤੇ ਉਹ ਦਿੱਤਾ ਨਹੀਂ ਗਿਆ ਜੀ। ਜਿਹੜੇ ਓਵਰੇਜ ਮੁੰਡੇ ਆ, ਮਤਲਬ ਮਲਟੀਪਰਪਜ਼ ਆ, ਉਹ ਬਹੁਤ ਜ਼ਿਆਦਾ, ਤੇ ਜਿਹੜੇ ਅੰਡਰੇਜ ਆ ਉਹ ਸਾਰੇ ਤਿੰਨ ਸੌ ਦੇ ਕਰੀਬ ਹੀ ਹੋਣਗੇ। ਸੋ ਅਸੀਂ ਮੰਗ ਕਰਦੇ ਆ ਕਿ ਸਾਨੂੰ ਉਮਰ ਹੱਦ ਛੋਟ ਦਿੱਤੀ ਜਾਵੇ।